ਬਾਈ ਜੀ fortuner ਆ, 2013 ਮਾਡਲ ਆ, 11ਵੇਂ ਮਹੀਨੇ ਦੀ ਸਿੰਗਲ ਓਨਰ ਗੱਡੀ ਆ।
ਠੀਕ ਹੈ ਜੀ।
ਤੇ
ਜੀ ਇਹ ਕਿਆ ਮਾਡਲ ਆ ਗੱਡੀ ਜੀ?
brezza ਜੀ 2019 ਮਾਡਲ ਆ ਬਾਈ ਜੀ।
ਠੀਕ ਹੈ ਜੀ।
VDI model ਆ, ਡਬਲ ਏਅਰ ਬੈਗ ਦੇ ਵਿੱਚ ਕਾਰ ਆ।
ਠੀਕ ਹੈ ਜੀ। ਹੋਂਡਾ ਸਿਟੀ ਜੀ?
ਇਹ ਬਾਈ ਜੀ ਹੋਂਡਾ ਸਿਟੀ ਕਾਰ ਆ।
ਜੀ।
ਸਾਰੀ ਕਾਰ ਓਰੀਜਨਲ ਆ।
ਠੀਕ ਹੈ ਜੀ।
54,000 ਰਿਕਾਰਡ ਦੇ ਨਾਲ ਚੱਲੀ ਹੋਈ ਆ ਜੀ। ਸਕੋਡਾ 2010 ਮਾਡਲ ਆਟੋਮੈਟਿਕ ਕਾਰ ਆ ਜੀ, ਕੋਈ ਭਰਾ ਆਟੋਮੈਟਿਕ ਦਾ ਸ਼ੌਕੀਨ ਹੋਵੇ।
ਜੀ। ਠੀਕ ਜੀ।
ਜਿੱਤ ਦੀ ਗੱਡੀ ਆ ਜੀ।
ਜੀ।
2010 ਮਾਡਲ, ਓਰੀਜਨਲ ਬਰਨਾਲੇ ਦਾ ਨੰਬਰ, ਸੈਕੰਡ ਓਨਰ ਕਾਰ ਆ, ਟਾਟਾ ਦੀ ਇੰਡੀਕਾ।
ਠੀਕ ਹੈ ਜੀ। ਜੀ ਅੱਗੇ ਜੀ।
ਇਹ ਆ ਬਾਈ ਜੀ 2014 ਮਾਡਲ ਗੱਡੀ, ਸਿੰਗਲ ਓਨਰ ਕਾਰ ਆ।
ਠੀਕ ਹੈ ਜੀ।
ਹੋਂਡਾ ਦੀ ਅਮੇਜ਼ 2016 ਮਾਡਲ ਆ, ਲੁਧਿਆਣੇ ਦਾ ਨੰਬਰ ਆ, ਸੈਕੰਡ ਓਨਰ ਆ।
ਹਾਂਜੀ। ਜੀ।
60 ਪੈਸੇ ਕਾਰ ਦੇ ਟਾਇਰ ਆ ਜੀ।
ਠੀਕ ਹੈ ਜੀ।
ਘੈਂਟ ਇੰਟੀਰੀਅਰ ਆ।
ਜੀ।
ਅੰਦਰ ਦੀ ਨਵੀਂ ਤਾਂ ਜੀ 380 ਤੇ 380 ਦਾ ਕਰਾ ਦਾਂਗੇ ਬਾਈ ਜੀ ਲੋਨ।
ਦੋਸਤੋ
ਇਹ ਬਾਈ ਜੀ 2017 ਮਾਡਲ ਸਵਿਫਟ ਕਾਰ ਆ ਜੀ।
ਠੀਕ ਹੈ ਜੀ।
11ਵੇਂ ਮਹੀਨੇ। ਬਾਈ ਜੀ 2012 model Swift Dzire VDI model ਆ ਜੀ।
ਠੀਕ ਹੈ ਜੀ।
ਬਾਈ ਜੀ 2014 ਮਾਡਲ, 10ਵੇਂ ਮਹੀਨੇ ਦੀ ਡਿਜ਼ਾਇਰ।
ਹਾਂਜੀ।
ਪਹਿਲੇ ਨਾਂ।
ਅੱਗੇ।
ਇਹ 17 ਮਾਡਲ ਗੱਡੀ ਆ ਜੀ, ਪਹਿਲੇ ਨਾਂ ਤੇ ਆ, ਦੋਨੇ ਚਾਬੀਆਂ ਕਾਰ ਦੀਆਂ ਨਾਲ ਆ।
ਦੋਸਤੋ ਗੱਡੀ ਆ ਵੀ ਪੂਰੀ ਘੈਂਟ ਆ, 17 ਮਾਡਲ ਆ।
ਇਹ ਬਾਈ ਜੀ 2014 ਮਾਡਲ, 11ਵੇਂ ਮਹੀਨੇ ਦੀ ਕਾਰ ਆ ਜੀ।
ਠੀਕ ਹੈ ਜੀ।
2018 ਮਾਡਲ।
ਹਾਂਜੀ।
ਦੋਨੇ ਚਾਬੀਆਂ ਨਾਲ ਆ ਕਾਰ ਦੀਆਂ।
ਠੀਕ ਹੈ ਜੀ।
ਪਹਿਲੇ ਨਾਂ ਦੀ ਗੱਡੀ ਆ।
ਸਵਿਫਟ ਆ ਗਈ ਜੀ।
ਸਵਿਫਟ ਆ ਬਾਈ ਜੀ 2014 ਮਾਡਲ।
ਹਾਂਜੀ।
ਅਲਾਏ ਵੀਲ ਲੱਗੇ ਆ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਇਕਬਾਲ ਸਿੰਘ ਹਾਜ਼ਰ ਹੋਇਆ ਇੱਕ ਨਵੀਂ ਵੀਡੀਓ ਲੈ ਕੇ। ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੋਸਤੋ ਲੈ ਕੇ ਆਏ ਆਪਾਂ ਫਿਰ ਗੱਡੀਆਂ ਦੀ ਵੀਡੀਓ। ਤੁਹਾਨੂੰ ਪਤਾ ਵੀ ਆਪਾਂ ਇਸ ਚੈਨਲ ਤੇ ਗੱਡੀਆਂ ਦੀ ਵੀਡੀਓ ਲੈ ਕੇ ਆਉਂਦੇ ਹੁੰਦੇ ਆ, ਵੱਡੇ ਬਜਟ ਵਾਲੀਆਂ ਤੇ ਛੋਟੇ ਬਜਟ ਵਾਲੀਆਂ ਗੱਡੀਆਂ। ਤੇ ਅੱਜ ਆਪਣੇ ਨਾਲ ਹੋਣਗੇ ਵੀਰ ਹੋਣੀ sat sahib car bazar ਵਾਲੇ ਬਾਈ, ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਸੋ ਜਿਹੜੇ ਭਰਾ ਆਪਣੇ ਪੁਰਾਣੇ ਜੁੜੇ ਉਹਨਾਂ ਨੂੰ ਪਤਾ ਵੀ ਆਪਾਂ ਤਿੰਨ ਚਾਰ ਵੀਡੀਓ ਪਹਿਲਾਂ ਵੀਰ ਹੋਣਾਂ ਦੀਆਂ ਕਰ ਚੁੱਕੇ ਆ, ਤੇ ਜਿਹੜੇ ਭਰਾ ਨਵੇਂ ਜੁੜੇ ਆ ਉਹਨਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਵੀ ਵੀਰੇ ਹੋਣਾਂ ਦਾ ਕਾਰ ਬਾਜ਼ਾਰ ਬਹੁਤ ਵਧੀਆ। ਅੱਗੇ ਪਹਿਲਾਂ ਵੀ ਵੀਡੀਓ ਲੈ ਕੇ ਆਉਂਦਾ ਰਿਹਾ ਵੀਰੇ ਹੋਣਾਂ ਦੀਆਂ, ਤੇ ਬਹੁਤ ਘੈਂਟ ਘੈਂਟ ਗੱਡੀਆਂ ਹੁੰਦੀਆਂ ਬਾਈ ਹੋਣਾਂ ਕੋਲੇ। ਤੇ ਆਪਾਂ ਕਰਾਉਂਦੇ ਆ ਗੱਲਬਾਤ ਬਾਈ ਹੋਣਾਂ ਨਾਲ ਤੇ ਗੱਡੀਆਂ ਬਾਰੇ ਜਾਣਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਜੀ ਠੀਕ ਠਾਕ ਹੋ ਜੀ?
ਐਨ ਚੜ੍ਹਦੀ ਕਲਾ, ਤੁਸੀਂ ਦੱਸੋ ਜੀ।
ਹਾਂਜੀ ਬਾਈ ਜੀ, ਇੱਕ ਤਾਂ ਆਪਣੇ ਜਿਹੜੇ ਨਵੇਂ ਭਰਾ ਜੁੜੇ ਆ ਉਹਨਾਂ ਨੂੰ ਦੱਸ ਦਿਓ ਆਪਣੇ ਲੋਕੇਸ਼ਨ ਬਾਰੇ ਤੇ ਆਪਣੇ ਨੰਬਰ ਬਾਰੇ, ਤੇ ਉਹ ਆਪਣੇ ਤੇ ਕਿਵੇਂ ਟਰਸਟ ਪੈਦਾ ਕਰਨ।
ਹਾਂਜੀ, ਲੋਕੇਸ਼ਨ ਆ ਬਾਈ ਜੀ, ਲੋਕੇਸ਼ਨ ਆ ਬਾਈ ਜੀ ਆਪਣੀ ਰਾਏਕੋਟ ਤੋਂ 8 ਕਿਲੋਮੀਟਰ ਬਰਨਾਲਾ ਰੋਡ ਤੇ ਪਿੰਡ ਦੱਦਾਹੂਰਾ।
ਹਾਂਜੀ।
ਨਹਿਰ ਦਾ ਪੁਲ ਮਸ਼ਹੂਰ ਆ, ਪੁਲ ਦੇ ਉੱਪਰ ਹੀ ਆਪਣਾ ਕਾਰ ਬਾਜ਼ਾਰ ਆ ਜੀ।
ਠੀਕ ਹੈ ਜੀ।
ਹਾਂਜੀ ਬਾਈ ਜੀ। ਤੇ ਜਿਹੜੀ ਰਹੀ ਆਪਣੀ ਗੱਲ ਇੰਟਰਸਟ ਵਾਲੀ, ਆਪਣੀ ਕਾਰ ਦੀ ਇੰਜਨ ਦੀ, ਗੇਅਰ ਦੀ, ਐਕਸੀਡੈਂਟ ਦੀ ਫੁੱਲ ਗਾਰੰਟੀ ਹੋਊਗੀ ਜੀ।
ਹਾਂਜੀ। ਠੀਕ ਹੈ ਜੀ।
ਤੇ ਕਾਗਜ਼ਾਂ ਦੀ ਸਾਰੀ ਉਮਰ ਦੀ ਜ਼ਿੰਮੇਵਾਰੀ ਹੋਊਗੀ।
ਠੀਕ ਹੈ ਜੀ।
ਤੇ ਬਾਕੀ ਚੰਗੀਆਂ ਕਾਰਾਂ ਚੰਗੇ ਰੇਟਾਂ ਦੇ ਨਾਲ ਅੱਜ ਤੁਹਾਨੂੰ ਦਿਖਾ ਦਿੰਦੇ ਆ ਜੀ।
ਜੀ।
ਤੇ ਬਾਈ ਜੀ fortuner ਆ, 2013 ਮਾਡਲ ਆ, 11ਵੇਂ ਮਹੀਨੇ ਦੀ ਸਿੰਗਲ ਓਨਰ ਗੱਡੀ ਆ।
ਠੀਕ ਹੈ ਜੀ।
ਤੇ ਨਵੇਂ ਟਾਇਰ ਆ, ਨਵੀਂ ਬੈਟਰੀ ਆ, ਨਵੇਂ ਸੀਟ ਕਵਰ ਆ, ਸਾਰੀ ਗੱਡੀ ਓਰੀਜਨਲ ਪੇਂਟ ਦੀ ਕਾਰ ਆ ਜੀ।
ਠੀਕ ਹੈ ਜੀ।
ਤੇ ਮੈਂ ਵੀਰ ਨੂੰ ਕਹੂੰ ਇੱਕ ਵਾਰੀ ਅੰਦਰੋਂ ਦਿਖਾਈ ਜਾਵੇ ਗੱਡੀ।
ਦੋਸਤੋ, ਤੁਸੀਂ ਅੰਦਰੋਂ ਗੱਡੀ ਦਾ ਇੰਟੀਰੀਅਰ ਚੈੱਕ ਕਰੋ। ਬਾਹਰੋਂ ਗੱਡੀ ਬਹੁਤ ਚੰਗੀ ਕੰਡੀਸ਼ਨ ਦੀ ਆ, ਟਾਇਰ ਟੱਪਾ ਜਮਾ ਨਵਾਂ ਵਾ ਤੇ ਬਾਕੀ ਕੰਡੀਸ਼ਨ ਵੀ ਅੰਦਰੋਂ ਬਹੁਤ ਸਾਫ਼ ਸੁਥਰੀ ਆ, ਤੁਸੀਂ ਦੇਖ ਸਕਦੇ ਹੋ। ਤੇ ਹਾਂਜੀ ਬਾਈ ਜੀ, ਇਹਦਾ ਰੇਟ ਜੀ?
ਰੇਟ ਆ ਬਾਈ ਜੀ ਇਹ ਕਾਰ ਦਾ 10,75,000 NOC ਦੇ ਨਾਲ।
ਠੀਕ ਆ ਜੀ।
1 ਰੁਪਈਏ ਦਾ ਖਰਚਾ ਨਹੀਂ ਗੱਡੀ ਦੇ ਉੱਪਰ।
ਠੀਕ ਆ ਜੀ।
ਤੇ ਜੇ ਕਿਸੇ ਭਰਾ ਨੇ ਨੰਬਰ ਲਵਾ ਕੇ ਲੈਣਾ ਤਾਂ ਫਿਰ 75 80 ਹਜ਼ਾਰ ਪਲੱਸ ਹੋ ਜਾਊਗਾ।
ਜੀ ਠੀਕ ਹੈ ਜੀ।
ਤੇ ਨੰਬਰ ਲਾ ਕੇ ਵੀ ਆਪਾਂ ਕਾਰ ਦੇ ਦਾਂਗੇ ਜੀ।
ਠੀਕ ਹੈ ਜੀ। ਦੋਸਤੋ, ਬਾਈ ਹੁਣਾਂ ਨੇ ਆਪਾਂ ਨੂੰ ਰੇਟ ਦੱਸਤਾ, ਫਿਰ ਵੀ ਤੁਹਾਡਾ ਮੌਕੇ ਤੇ ਮਾਣ ਤਾਣ ਪੂਰਾ ਵਧੀਆ ਕੀਤਾ ਜਾਊਗਾ। ਜੇ ਕਿਸੇ ਭਰਾ ਨੂੰ ਗੱਡੀ ਪਸੰਦ ਆਉਂਦੀ ਆ ਤਾਂ ਵੀਰੇ ਹੁਣਾਂ ਨਾਲ ਗੱਲਬਾਤ ਕਰ ਸਕਦਾ।
ਨੈਕਸਟ ਆ ਗਈ brezza ਜੀ।
ਹਾਂਜੀ ਦੋਸਤੋ, ਆਹ ਗੱਡੀ ਸੇਲ ਆਊਟ ਹੋ ਚੁੱਕੀ ਆ ਤੇ ਆਪਾਂ ਇਹਦੀ ਵੀਡੀਓ ਨਹੀਂ ਕਰਦੇ ਹੁਣ। ਅੱਗੇ ਤੁਸੀਂ brezza ਦੇਖੋ। ਬਾਈ ਜੀ, ਇਹ ਕਿਆ ਮਾਡਲ ਆ ਗੱਡੀ ਜੀ?
brezza ਜੀ 2019 ਮਾਡਲ ਆ ਬਾਈ ਜੀ।
ਠੀਕ ਆ ਜੀ।
VDI model ਆ, ਡਬਲ ਏਅਰ ਬੈਗ ਦੇ ਵਿੱਚ ਕਾਰ ਆ, ਡੀਜ਼ਲ ਵੇਰੀਐਂਟ ਆ ਜੀ।
ਠੀਕ ਆ ਜੀ। ਜੀ।
ਇਹ ਕਾਰ ਦੀ ਕੀਮਤ ਰੱਖੀ ਹੈ ਜੀ ਆਪਾਂ 7.5 ਲੱਖ ਦੀ NOC ਦੇ ਨਾਲ।
ਠੀਕ ਆ ਜੀ। ਤੇ ਮੌਕੇ ਤੇ ਬਾਈ ਮਾਣ ਤਾਣ ਜੀ?
ਹਾਂ, ਜਿਹੜਾ ਭਰਾ ਵੀਡੀਓ ਸ਼ੇਅਰ ਕਰਕੇ ਆਊਗਾ, ਆਪਾਂ ਜੋ ਮਾਣ ਤਾਨ ਵਧੀਆ ਮਾਣ ਤਾਨ ਕਰਾਂਗੇ ਜੀ।
ਹਾਂਜੀ, ਠੀਕ ਹੈ ਜੀ।
ਤੇ ਡੀਜ਼ਲ ਆ, ਡੀਜ਼ਲ ਦਾ ਲਾਸਟ ਪੂਰ ਮਰੂਤੀ ਸੁਜ਼ੂਕੀ ਦੀ ਗੱਡੀ ਆ, ਉਸ ਤੋਂ ਬਾਅਦ ਤਾਂ ਪੈਟਰੋਲ ਦੇ ਵਿੱਚ ਆਉਣ ਲੱਗ ਗਈਆਂ ਜੀ ਇਹ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਹੁਤ ਘੈਂਟ ਤੇ ਬਹੁਤ ਪਿਆਰੀ ਗੱਡੀ ਆ। ਇੰਜਨ ਦੀ, ਗੇਅਰ ਦੀ, ਐਕਸੀਡੈਂਟ ਦੀ, ਕਾਗਜ਼ਾਂ ਦੀ, ਸਾਰੇ ਕਾਗਜ਼ ਦੀ ਆਪਣੀ ਫੁੱਲ ਜ਼ਿੰਮੇਵਾਰੀ ਹੈ ਜੀ।
ਠੀਕ ਹੈ ਜੀ।
ਓਰੀਜਨਲ ਪੇਂਟ ਦੀ ਕਾਰ ਆ, ਕੱਲੇ ਬੰਪਰ ਛੱਡ ਕੇ ਜੀ।
ਦੋਸਤੋ, ਜਿੰਨੀਆਂ ਵੀ ਬਾਈ ਹੁਣਾਂ ਕੋਲੇ ਗੱਡੀਆਂ ਹੁੰਦੀਆਂ ਵਾ, ਉਹ ਬਹੁਤ ਵਧੀਆ ਕੰਡੀਸ਼ਨ ਦੀਆਂ ਗੱਡੀਆਂ ਹੁੰਦੀਆਂ ਤੇ ਫੁੱਲ ਗਰੰਟਡ ਹੁੰਦੀਆਂ ਵਾ। ਕੋਈ ਵੀਰ ਭਰਾ ਆਪਣਾ ਦੂਰੋਂ ਨੇੜਿਓਂ ਆਉਂਦਾ ਵਾ ਵੀ ਬੇਝਿਜਕ ਹੋ ਕੇ ਤੁਸੀਂ ਆ ਸਕਦੇ ਆ ਤੇ ਵੀ ਤੁਹਾਨੂੰ ਕੋਈ ਮੁਸ਼ਕਲ ਨਹੀਂ ਆਊਗੀ। ਐ ਨਹੀਂ ਹੈਗਾ ਵੀ ਗੱਡੀ ਦੇਖ ਆਪਾਂ ਕੋਈ ਹੋਰ ਲਈ, ਬਾਅਦ ਚ ਆਪਾਂ ਇੱਥੇ ਆ ਕੇ ਦੇਖਾਂਗੇ ਤਾਂ ਕੋਈ ਪ੍ਰੋਬਲਮ ਨਿਕਲੂ। ਨਹੀਂ ਜੀ।
ਇਦਾਂ ਦੀ ਕੋਈ ਗੱਲ ਨਹੀਂ ਹੋਊਗੀ ਬਾਈ ਜੀ।
ਹਾਂਜੀ, ਤੇ ਬਹੁਤ ਵਧੀਆ ਕੰਮ ਆ ਬਾਈ ਹੁਣਾਂ ਦਾ। ਅੱਗੇ ਆਪਾਂ ਤੁਹਾਨੂੰ ਬਣੇ ਰਹੋ ਤੁਸੀਂ ਨਾਲ, ਗੱਡੀਆਂ ਹੋਰ ਵੀ ਬਹੁਤ ਘੈਂਟ ਘੈਂਟ ਦਿਖਾਉਂਦੇ ਆ। ਹਾਂਜੀ ਬਾਈ ਜੀ, ਕਿਹੜੀ ਹੈਗੀ ਜੀ? ਹੋਂਡਾ ਸਿਟੀ ਜੀ।
ਇਹ ਬਾਈ ਜੀ ਹੋਂਡਾ ਸਿਟੀ ਕਾਰ ਆ, ਸਾਰੀ ਕਾਰ ਓਰੀਜਨਲ ਆ, 54,000 ਰਿਕਾਰਡ ਦੇ ਨਾਲ ਚੱਲੀ ਹੋਈ ਆ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਰਾਤ ਹੀ ਬੰਬੇ ਤੋਂ ਕਾਰ ਆਈ ਹੈ ਜੀ ਇਹ।
ਠੀਕ ਹੈ ਜੀ।
ਕੰਪਨੀ ਅਲਾਏ ਵੀਲ ਨੇ, ਦੋਨੇ ਚਾਬੀਆਂ ਕਾਰ ਦੀਆਂ ਨਾਲ ਆ ਜੀ।
ਜੀ। ਠੀਕ ਹੈ ਜੀ।
ਤੇ ਇਹ ਕਾਰ ਦੀ ਕੀਮਤ ਰੱਖੀ ਹੈ ਜੀ ਆਪਾਂ 5,50,000 ਦੀ NOC ਨਾਲ, ਡੀਜ਼ਲ ਵੇਰੀਐਂਟ ਆ।
ਠੀਕ ਹੈ ਜੀ। ਦੋਸਤੋ, ਗੱਡੀ ਦੇਖ ਸਕਦੇ ਹੋ ਤੁਸੀਂ, ਬਹੁਤ ਚੰਗੇ ਕੰਡੀਸ਼ਨ ਦੀ ਆ।
ਗੁੱਡੀਅਰ ਕੰਪਨੀ ਦੇ ਨਵੇਂ ਚਾਰੋਂ ਟਾਇਰ ਆ ਜੀ।
ਟਾਇਰ ਨਵੇਂ ਆ, ਲਾਈ ਕੰਪਨੀ ਵਾਲੇ ਆ। ਬਾਕੀ ਤੁਸੀਂ ਇੰਟੀਰੀਅਰ ਚੈੱਕ ਕਰੋ।
ਤੇ ਬਾਕੀ ਦੇਖ ਸਕਦੇ ਹੋ ਤੁਸੀਂ ਦੋਸਤੋ ਗੱਡੀ ਦਾ ਇੰਟੀਰੀਅਰ। ਤੇ ਬਾਕੀ ਬਾਈ ਹੁਣਾਂ ਨੇ ਰੇਟ ਦੱਸਤਾ ਆਪਾਂ ਨੂੰ, ਬਾਕੀ ਫਿਰ ਵੀ ਮਾਣ ਤਾਣ ਰੇਟ ਦੇ ਵਿੱਚੋਂ ਹੋਊਗਾ ਜਦੋਂ ਕੋਈ ਭਰਾ ਗੱਡੀ ਤੁਹਾਡੇ ਪਸੰਦ ਆਉਂਦੀ ਹੈ। ਹਾਂਜੀ ਬਾਈ ਜੀ।
ਇਹ ਬਾਈ ਜੀ ਸਕੋਡਾ 2010 ਮਾਡਲ ਆਟੋਮੈਟਿਕ ਕਾਰ ਆ ਜੀ।
ਜੀ।
ਕੋਈ ਭਰਾ ਆਟੋਮੈਟਿਕ ਦਾ ਸ਼ੌਕੀਨ ਹੋਵੇ, ਬਰਨਾਲਾ ਨੰਬਰ ਦੀ ਕਾਰ ਆ ਜੀ।
ਠੀਕ ਜੀ। ਠੀਕ ਹੈ ਜੀ।
ਕੀਮਤ ਰੱਖੀ ਆ ਕਾਰ ਦੀ ਆਪਾਂ 2,40,000 ਰੁਪਈਆ।
ਠੀਕ ਹੈ ਜੀ।
ਆਲ ਓਰੀਜਨਲ ਪੇਂਟ ਦੀ ਕਾਰ ਆ ਜੀ।
ਜੀ ਦੋਸਤੋ, ਗੱਡੀ ਇਹ ਵੀ ਬਹੁਤ ਚੰਗੀ ਕੰਡੀਸ਼ਨ ਦੀ ਆ, ਟਾਇਰ ਟੱਪਾ ਚੰਗਾ ਦੋਸਤੋ ਗੱਡੀ ਨੂੰ ਲੱਗਿਆ, ਲਾਏ ਕੰਪਨੀ ਵਾਲੇ ਆ ਤੇ ਬਾਕੀ ਇੰਟੀਰੀਅਰ ਵੀ ਚੰਗਾ। ਤੇ ਬਾਈ ਜਿਵੇਂ ਕੋਈ ਭਰਾ ਨੂੰ ਆਪਣੀ ਗੱਡੀ ਪਸੰਦ ਆਉਂਦੀ ਆ ਤੇ ਲੋਨ ਦੀ ਸੁਵਿਧਾ?
ਇਹ ਕਾਰ ਛੱਡ ਕੇ ਬਾਕੀ ਸਾਰੀਆਂ ਤੇ ਆ।
ਬਾਕੀ ਸਾਰੀਆਂ ਤੇ ਲੋਨ ਹੋਊਗਾ।
ਹਾਂਜੀ।
ਇੱਕ ਦੋਸਤੋ ਮੈਂ ਹੋਰ ਵੀ ਗੱਲ ਕਰ ਦਿੰਦਾ, ਬਾਈ ਹੋਣਾਂ ਕੋਲੇ ਇੰਨੀ ਕੰਡੀਸ਼ਨ ਦੀਆਂ ਚੰਗੀ ਕੰਡੀਸ਼ਨ ਦੀਆਂ ਗੱਡੀਆਂ ਹੁੰਦੀਆਂ ਵੀ ਕਈ ਗੱਡੀਆਂ ਤੇ ਤਾਂ ਫੁੱਲ ਹੀ ਲੋਨ ਹੋ ਜਾਂਦਾ, ਵੀ ਤੁਹਾਨੂੰ ਆਧਾਰ ਕਾਰਡ ਤੇ ਪੈਨ ਕਾਰਡ ਲਿਆਉਣ ਦੀ ਲੋੜ ਆ। ਠੀਕ ਆ ਨਾ ਬਾਈ ਜੀ?
ਹਾਂਜੀ ਬਾਈ ਜੀ।
ਬਹੁਤ ਚੰਗੀ ਕੰਡੀਸ਼ਨ ਦੀਆਂ ਗੱਡੀਆਂ ਹੁੰਦੀਆਂ ਵਾ ਵੀ ਆਪਾਂ ਨੂੰ ਆਧਾਰ ਕਾਰਡ ਤੇ ਪੈਨ ਕਾਰਡ ਲਿਆਉਣ ਦੀ ਲੋੜ ਆ, ਵੀ ਫੁੱਲ ਲੋਨ ਹੋ ਜਾਂਦਾ। ਤੇ ਬਾਕੀ ਹੋਰ ਵੀ ਗੱਡੀਆਂ ਦਿਖਾਉਂਦੇ ਆ, ਸਵਿਫਟ ਆ, swift dzire ਆ, ਆਓ ਬਣੇ ਰਹੋ। ਆਪਣੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਆਪਣੇ ਨੂੰ, ਤਾਂ ਕਿ ਤੁਹਾਡੇ ਵਾਸਤੇ ਹੋਰ ਵੀਡੀਓ ਲੈ ਕੇ ਆਉਂਦਾ ਰਵਾਂ ਮੈਂ। ਹਾਂਜੀ ਬਾਈ ਜੀ।
ਛੋਟੇ ਬਜਟ ਦੀ ਗੱਡੀ ਆ ਜੀ।
ਜੀ।
2010 ਮਾਡਲ, ਓਰੀਜਨਲ ਬਰਨਾਲੇ ਦਾ ਨੰਬਰ, ਸੈਕੰਡ ਓਨਰ ਕਾਰ ਆ, ਟਾਟਾ ਦੀ ਇੰਡੀਕਾ।
ਠੀਕ ਹੈ ਜੀ।
ਕਾਰ ਦੇ ਦਾਂਗੇ ਆਪਾਂ ਜੀ ਕੁੱਲ ਹੀ 75,000 ਦੀ।
ਠੀਕ ਹੈ ਜੀ। ਦੋਸਤੋ ਗੱਡੀ ਦੇਖੋ ਤੁਸੀਂ, tata indica, ਮਾਡਲ ਕਿਆ ਹੈ ਜੀ ਇਹ?
10 ਵੀਰ ਜੀ।
ਪਾਸਿੰਗ ਦਾ ਹੋਊਗਾ ਨਾ ਜੀ 25 ਤੱਕ ਜੀ?
25 ਤੱਕ ਪਾਸਿੰਗ ਹੈ ਜੀ।
25 ਤੱਕ ਪਾਸਿੰਗ ਆ, 10 ਮਾਡਲ ਆ ਦੋਸਤੋ, 75,000 ਰੁਪਇਆ ਡਿਮਾਂਡ ਆ, ਬਾਕੀ ਮੌਕੇ ਤੇ ਤੁਹਾਡਾ ਮਾਣ ਤਾਣ ਹੋ ਜਾਊਗਾ। ਜੇ ਕੋਈ ਭਰਾ ਗੱਡੀ ਲੈਣਾ ਚਾਹੁੰਦਾ ਵਾ, ਦੇਖ ਸਕਦੇ ਹੋ ਤੁਸੀਂ ਨੰਬਰ ਪਲੇਟਾਂ ਵਗੈਰਾ ਲੱਗੀਆਂ ਹੋਈਆਂ ਵਾ। ਟਾਇਰ ਟੂਰ ਗੱਡੀ ਨੂੰ ਵਧੀਆ ਲੱਗਿਆ ਦੋਸਤੋ, ਤੇ ਬਾਕੀ ਤੁਹਾਡਾ ਫੇਰ ਵੀ ਮੌਕੇ ਤੇ ਮਾਣ ਤਾਣ ਹੋ ਜਾਊਗਾ ਇਹ ਚੋਂ। ਤੇ ਹਾਂਜੀ ਬਾਈ ਜੀ, ਅੱਗੇ ਜੀ।
ਇਹ ਆ ਬਾਈ ਜੀ 2014 ਮਾਡਲ ਗੱਡੀ, ਸਿੰਗਲ ਓਨਰ ਕਾਰ ਆ।
ਠੀਕ ਆ ਜੀ।
ਜੇ ਕਿਸੇ ਭਰਾ ਨੇ ਐਨਓਸੀ ਨਾਲ ਲੈਣੀ ਹੈ ਤਾਂ ਕੀਮਤ ਰੱਖੀ ਆ ਬਾਈ ਜੀ ਆਪਾਂ ਇਹਦੀ 3,50,000।
ਹਾਂਜੀ।
ਜੇ ਪੰਜਾਬ ਨੰਬਰ ਕਰਾ ਕੇ ਲੈਣੀ ਹੈ ਤਾਂ 3,75,000 ਦੀ ਗੱਡੀ ਹੈ ਜੀ।
ਠੀਕ ਆ ਜੀ ਦੋਸਤੋ, 3 ਲੱਖ।
ਸੀਐਟ ਕੰਪਨੀ ਦੇ ਚਾਰੇ ਟਾਇਰ ਨਵੇਂ ਆ ਜੀ, ਸਿੰਗਲ ਓਨਰ ਗੱਡੀ ਆ।
ਜੀ। ਠੀਕ ਆ ਜੀ। ਬਾਈ ਜੀ, ਜੇ ਲੋਨ ਕਰਾਉਣਾ ਹੋਵੇ ਕਿੰਨਾ ਕੁ ਹੋ ਜੂ ਇੱਥੇ ਜੀ?
ਲੋਨ ਤੇ ਵੀਰੇ ਲੱਖ ਰੁਪਈਆ ਦੇ ਕੇ ਬਾਕੀ ਕਰਾ ਦਾਂਗੇ ਲੋਨ।
ਠੀਕ ਆ ਜੀ। ਦੋਸਤੋ ਤੁਸੀਂ ਗੱਡੀ ਦਾ ਇੰਟੀਰੀਅਰ ਚੈੱਕ ਕਰੋ, ਬਾਕੀ ਜੇ ਕਿਸੇ ਭਰਾ ਨੇ ਲੋਨ ਕਰਾਉਣਾ ਹੋਵੇ ਤਾਂ ਲੱਖ ਰੁਪਈਆ ਦੇ ਕੇ ਗੱਡੀ ਲੈ ਕੇ ਜਾ ਸਕਦਾ, ਬਾਕੀ ਲੋਨ ਵੀ ਹੋ ਜਾਊਗਾ। ਦੇਖ ਸਕਦੇ ਹੋ ਦੋਸਤੋ ਤੁਸੀਂ। ਹਾਂਜੀ ਬਾਈ ਜੀ।
ਇਹ ਆ ਬਾਈ ਜੀ ਹੋਂਡਾ ਦੀ ਅਮੇਜ਼, 2016 ਮਾਡਲ ਆ, ਲੁਧਿਆਣੇ ਦਾ ਨੰਬਰ ਆ, ਸੈਕੰਡ ਓਨਰ ਆ।
ਹਾਂਜੀ। ਜੀ।
60 ਪੈਸੇ ਕਾਰ ਦੇ ਟਾਇਰ ਆ ਜੀ, ਘੈਂਟ ਇੰਟੀਰੀਅਰ ਆ, ਅੰਦਰ ਦੀ ਨਵੀਂ ਗੱਡੀ ਆ ਜੀ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਐਕਸੀਡੈਂਟ, ਇੰਜਨ ਗੇਅਰ ਦੀ ਆਪਣੀ ਫੁੱਲ ਜ਼ਿੰਮੇਵਾਰੀ ਆ ਜੀ।
ਜੀ।
ਕਾਰ ਦੀ ਕੀਮਤ ਆ ਜੀ 380 ਤੇ 380 ਦਾ ਕਰਾ ਦਾਂਗੇ ਬਾਈ ਜੀ ਲੋਨ।
ਦੋਸਤੋ 3,80,000 ਤੱਕ ਲੋਨ ਹੋ ਜਾਊਗਾ। ਬਸ ਐਂ ਮੰਨ ਲਈਏ ਵੀ ਆਧਾਰ ਕਾਰਡ ਤੇ ਪੈਨ ਕਾਰਡ ਲਿਆਉਣ ਜੇ ਇਹ ਗੱਡੀ ਪਸੰਦ ਆ ਜੀ।
ਹਾਂਜੀ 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 ਬਾਈ ਜੀ।
ਦੋਸਤੋ ਬਹੁਤ ਹੀ ਘੈਂਟ ਗੱਡੀ ਆ ਤੇ ਬਹੁਤ ਹੀ ਵਧੀਆ ਰੇਟ ਆ। ਬਾਕੀ ਤੁਸੀਂ ਗੱਡੀ ਦਾ ਇੰਟੀਰੀਅਰ ਚੈੱਕ ਕਰੋ, ਇੰਟੀਰੀਅਰ ਵੀ ਗੱਡੀ ਨੂੰ ਬਹੁਤ ਵਧੀਆ ਲੱਗਿਆ ਹੋਇਆ। ਤੇ ਜੇ ਕਿਸੇ ਭਰਾ ਦੇ ਪਸੰਦ ਆਉਂਦੀ ਆ ਤਾਂ ਤੁਸੀਂ ਉਹਨਾਂ ਨਾਲ ਬੈਠ ਕੇ ਗੱਲਬਾਤ ਕਰ ਸਕਦੇ ਹੋ। ਹਾਂਜੀ ਬਾਈ ਜੀ।
ਇਹ ਬਾਈ ਜੀ 2017 ਮਾਡਲ ਸਵਿਫਟ ਕਾਰ ਆ ਜੀ।
ਠੀਕ ਆ ਜੀ।
11ਵੇਂ ਮਹੀਨੇ ਦੀ ਗੱਡੀ ਆ।
ਜੀ।
ਸਿੰਗਲ ਓਨਰ ਕਾਰ ਆ ਜੀ, ਦੋਨੇ ਚਾਬੀਆਂ ਕਾਰ ਦੀਆਂ ਨਾਲ ਆ।
ਠੀਕ ਆ ਜੀ।
ਗੱਡੀ ਦੇ ਦਾਂਗੇ ਬਾਈ ਜੀ ਆਪਾਂ 5,70,000 ਦੀ ਐਨਓਸੀ ਨਾਲ।
ਠੀਕ ਆ ਜੀ।
ਹਾਂਜੀ ਬਾਈ ਜੀ।
ਦੋਸਤੋ, ਦੇਖ ਸਕਦੇ ਆ ਗੱਡੀ ਇਹ ਵੀ ਬਹੁਤ ਘੈਂਟ ਆ। ਟਾਇਰ ਟੱਪਾ ਦੋਸਤੋ ਜਮਾਂ ਹੀ ਨਵਾਂ ਲੱਗਿਆ। ਤੇ ਬਾਕੀ ਤੁਸੀਂ ਗੱਡੀ ਦਾ ਇੰਟੀਰੀਅਰ ਚੈੱਕ ਕਰੋ। ਬਾਈ ਜੀ, ਕਿਵੇਂ ਓਨਰ ਆ ਗੱਡੀ ਇਹ?
ਪਹਿਲੇ ਨਾਂ ਤੇ ਬਾਈ ਜੀ।
ਪਹਿਲੇ ਨਾਂ ਤੇ ਕਾਰ ਆ। ਤੇ ਜੇ ਕਿਸੇ ਵੀ ਭਰਾ ਨੂੰ ਪਸੰਦ ਆਉਂਦੀ ਹੈ ਤਾਂ ਬਾਈ ਹੁਣਾਂ ਨਾਲ ਗੱਲਬਾਤ ਕਰ ਲਓ, ਕਿਉਂਕਿ ਵੀਰੇ ਹੁਣਾਂ ਕੋਲੇ ਬਹੁਤ ਘੈਂਟ ਘੈਂਟ ਸਵਿਫਟਾਂ ਖੜੀਆਂ, ਤੁਹਾਨੂੰ ਹੋਰ ਵੀ ਦਿਖਾਉਂਦੇ ਆ। ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ। ਹਾਂਜੀ ਬਾਈ ਜੀ।
ਇਹ ਬਾਈ ਜੀ 2012 ਮਾਡਲ Swift Dzire VDI model ਆ ਜੀ।
ਠੀਕ ਹੈ ਜੀ।
ਬਰਨਾਲੇ ਦਾ ਨੰਬਰ ਆ, ਅਲਾਏ ਵੀਲ ਕਾਰ ਦੇ ਲੱਗੇ ਹੋਏ ਆ।
ਠੀਕ ਹੈ ਜੀ।
ਘੈਂਟ ਸੀਟ ਕਵਰ ਆ ਜੀ। ਗੱਡੀ ਦੇ ਦਾਂਗੇ ਬਾਈ ਜੀ ਆਪਾਂ 3,15,000 ਦੀ ਕਾਰ।
ਦੋਸਤੋ, 3,15,000 ਰੁਪਿਆ ਕੀਮਤ ਆ। ਗੱਡੀ ਦਾ ਖੜਾਵਾ ਬਹੁਤ ਵਧੀਆ, ਗੱਡੀ ਕੰਡੀਸ਼ਨ ਦੀ ਬਹੁਤ ਚੰਗੀ ਆ, ਟਾਇਰ ਦੇ ਲਾਏ ਬਹੁਤ ਘੈਂਟ ਲੱਗਿਆ ਗੱਡੀ ਨੂੰ। ਤੇ ਬਾਕੀ ਤੁਸੀਂ ਗੱਡੀ ਦਾ ਇੰਟੀਰੀਅਰ ਚੈੱਕ ਕਰੋ। ਬਾਈ ਜੀ, ਲੋਨ ਕਿੰਨਾ ਹੋ ਜੂ ਤੇ?
ਇਹਦੇ ਲੱਖ ਰੁਪਈਆ ਦੇ ਕੇ ਬਾਕੀ ਲੋਨ ਹੋ ਜੂਗਾ ਜੀ।
ਠੀਕ ਆ ਜੀ। ਦੋਸਤੋ, ਲੱਖ ਰੁਪਿਆ ਦੇ ਕੇ ਬਾਕੀ ਲੋਨ ਹੋ ਜੂਗਾ, 2 ਲੱਖ ਤੱਕ ਲੋਨ ਵੀ ਹੋ ਜੂ, ਬਾਕੀ ਤੁਹਾਡਾ ਮਾਣਤਾਣ ਵੀ ਹੋ ਜੂਗਾ। ਤੇ ਜੇ ਕਿਸੇ ਵੀ ਭਰਾ ਨੂੰ ਗੱਡੀ ਪਸੰਦ ਆਉਂਦੀ ਹੈ ਤਾਂ ਤੁਸੀਂ ਬੈਠ ਕੇ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਹਾਂਜੀ ਬਾਈ ਜੀ।
ਨੈਕਸਟ ਗੱਡੀ ਹੈ ਜੀ 2014 ਮਾਡਲ, 10ਵੇਂ ਮਹੀਨੇ ਦੀ ਡਿਜ਼ਾਇਰ।
ਹਾਂਜੀ।
ਪਹਿਲੇ ਨਾਂ ਦੀ ਕਾਰ ਆ ਜੀ, VDI model ਆ, ਡੀਜ਼ਲ ਵੇਰੀਐਂਟ ਆ।
ਜੀ।
ਘੈਂਟ ਗੱਡੀ ਆ, ਘੈਂਟ ਚਾਲ ਚਲਾਵਾ ਕਾਰ ਦਾ, ਨਵੇਂ ਸੀਟ ਕਵਰ ਆ ਜੀ।
ਠੀਕ ਹੈ ਜੀ।
ਐਨਓਸੀ ਦੇ ਨਾਲ ਗੱਡੀ ਦੇ ਦਾਂਗੇ ਬਾਈ ਜੀ ਆਪਾਂ 3,80,000 ਦੀ ਕਾਰ।
ਠੀਕ ਹੈ ਜੀ। ਤੇ ਬਾਕੀ ਦੋਸਤੋ, ਮੌਕੇ ਤੇ ਤੁਹਾਡਾ ਮਾਣਤਾਣ ਹੋ ਜਾਊਗਾ। ਜੇ ਕਿਸੇ ਭਰਾ ਨੂੰ ਗੱਡੀ ਪਸੰਦ ਆਉਂਦੀ ਆ, ਗੱਡੀ ਪੂਰੀ ਘੈਂਟ ਹੈ ਵੀ, ਟਾਇਰ ਟੱਪਾ ਵੀ ਗੱਡੀ ਨੂੰ ਚੰਗਾ। ਤੇ ਬਾਕੀ ਜਿੰਨੀਆਂ ਵੀ ਗੱਡੀਆਂ ਵਾ ਬਾਈ ਦੀਆਂ, ਇੰਜਣ ਗੇਅਰ ਵੱਲੋਂ ਫੁੱਲ ਗਾਰੰਟੀ ਹੁੰਦੀ ਹੈ। ਤੇ ਜੇ ਕੋਈ ਭਰਾ ਰਿਟਰਨ ਦੀ ਗਾਰੰਟੀ ਲੈਣਾ ਚਾਹੁੰਦਾ, ਉਹ ਵੀ ਲੈ ਸਕਦਾ, ਕੋਈ ਮੁਸ਼ਕਲ ਨਹੀਂ। ਤੇ ਤੁਸੀਂ ਗੱਡੀ ਚੈੱਕ ਕਰੋ। ਤੇ ਬਾਈ, ਇਹ ਤੇ ਲੋਨ ਕਿੰਨਾ ਹੋ ਜੂ ਜੀ?
ਇਹ ਕਾਰਾਂ ਸਾਰੀਆਂ ਦੇ ਲੱਖ ਲੱਖ ਲੈ ਕੇ ਆਓ ਜੀ, ਬਾਕੀ ਕਰਾਵਾਂਗੇ ਲੋਨ।
ਠੀਕ ਹੈ ਜੀ। ਹਾਂਜੀ ਬਾਈ ਜੀ, ਅੱਗੇ।
ਇਹ 17 ਮਾਡਲ ਗੱਡੀ ਆ ਜੀ, ਪਹਿਲੇ ਨਾਂ ਤੇ ਆ, ਦੋਨੇ ਚਾਬੀਆਂ ਕਾਰ ਦੀਆਂ ਨਾਲ ਆ।
ਦੋਸਤੋ, ਗੱਡੀ ਆ ਵੀ ਪੂਰੀ ਘੈਂਟ ਆ, 17 ਮਾਡਲ ਆ।
ਡਬਲ ਸਿੰਗਲ ਏਅਰ ਬੈਗ ਵਾਲੀ ਗੱਡੀ ਆ ਜੀ।
ਠੀਕ ਹੈ ਜੀ।
ਵਧੀਆ ਟਾਇਰ ਪਏ ਆ ਕਾਰ ਦੇ।
ਜੀ।
ਕਾਰ ਦੇ ਦਾਂਗੇ ਬਾਈ ਜੀ ਆਪਾਂ ਐਨਓਸੀ ਦੇ ਨਾਲ 4,50,000 ਦੀ ਗੱਡੀ।
ਦੋਸਤੋ, 4.5 ਲੱਖ ਦੀ ਗੱਡੀ ਮਿਲ ਜੂ, ਬਾਕੀ ਤੁਹਾਡਾ ਹੋ ਜੂ ਮਾਣ ਤਾਣ ਤੇ ਫੁੱਲ। ਤੇ ਗੱਡੀ ਬਹੁਤ ਚੰਗੀ ਆ, ਖੜਾਵੇ ਦੀ ਚੰਗੀ ਆ।
ਤੇ ਬਾਕੀ ਤੁਸੀਂ ਗੱਡੀ ਦਾ ਕਰੋ ਇੰਟੀਰੀਅਰ ਚੈੱਕ ਜੀ। ਇੰਟੀਰੀਅਰ ਵੀ ਬਹੁਤ ਵਧੀਆ ਲੱਗਿਆ ਗੱਡੀ ਨੂੰ। ਬਾਕੀ ਮਾਣ ਤਾਣ ਤੁਹਾਡਾ ਦੋਸਤੋ ਫੁੱਲ ਹੋ ਜਾਊਗਾ। ਬਾਕੀ ਬਾਈ ਹੋਣਾਂ ਤੋਂ ਆਪਾਂ ਹੋਰ ਵੀ ਗੱਡੀਆਂ ਬਾਰੇ ਜਾਣਦੇ ਆ। ਆਜੋ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਆਪਣੀ ਨੂੰ। ਹਾਂਜੀ ਬਾਈ ਜੀ।
ਇਹ ਬਾਈ ਜੀ 2014 ਮਾਡਲ, 11ਵੇਂ ਮਹੀਨੇ ਦੀ ਕਾਰ ਆ ਜੀ।
ਠੀਕ ਹੈ ਜੀ।
Toyota liva, double air bag ਵਾਲੀ ਆ, ਪਟਿਆਲੇ ਦਾ ਨੰਬਰ ਆ ਜੀ। ਸੈਕੰਡ ਓਨਰ ਆ, ਨਵਿਆਂ ਵਰਗੇ ਟਾਇਰ ਆ ਕਾਰ ਦੇ।
ਦੋਸਤੋ, ਚਾਰੇ ਟਾਇਰ ਨਵੇਂ ਆ ਗੱਡੀ ਦੇ, ਦੇਖ ਸਕਦੇ ਆ ਤੁਸੀਂ। ਤੇ ਕੰਡੀਸ਼ਨ ਦੀ ਦੋਸਤੋ ਗੱਡੀ ਬਹੁਤ ਘੈਂਟ ਆ। ਬਾਈ ਜੀ, ਮਾਡਲ ਕਿਹੜਾ ਜੀ ਇਹ?
14 11ਵੇਂ ਦੀ ਜੀ।
14 ਮਾਡਲ, 11ਵਾਂ ਮਹੀਨਾ ਦੋਸਤੋ, ਦੇਖ ਸਕਦੇ ਹੋ ਤੁਸੀਂ। ਬਾਕੀ ਗੱਡੀ ਦਾ ਇੰਟੀਰੀਅਰ ਚੈੱਕ ਕਰੋ, ਇੰਟੀਰੀਅਰ ਵੀ ਬਹੁਤ ਘੈਂਟ ਲੱਗਿਆ ਗੱਡੀ ਨੂੰ, ਦੇਖ ਸਕਦੇ ਹੋ ਤੁਸੀਂ। ਬਾਈ ਜੀ, ਇਹਦੀ ਕੀ ਕੀਮਤ ਰਹਿਣ ਵਾਲੀ ਆ?
ਇਹ ਕਾਰ ਦੇ ਦਾਂਗੇ ਬਾਈ ਜੀ ਆਪਾਂ 3 ਲੱਖ ਤੇ 25,000 ਦੀ ਗੱਡੀ।
ਦੋਸਤੋ, 3,25,000 ਰੁਪਇਆ ਕੀਮਤ ਆ, ਬਾਕੀ ਤੁਹਾਡਾ ਮੌਕੇ ਤੇ ਮਾਣ ਤਾਣ ਹੋ ਜਾਊਗਾ। ਹਾਂਜੀ ਬਾਈ ਜੀ।
ਇਹ etios ਆ ਬਾਈ ਜੀ 2018 ਮਾਡਲ। ਦੋਨੇ ਚਾਬੀਆਂ ਨਾਲ ਆ ਕਾਰ ਦੀਆਂ।
ਠੀਕ ਹੈ ਜੀ।
ਪਹਿਲੇ ਨਾਂ ਦੀ ਗੱਡੀ ਆ ਜੀ। GD model ਆ, ਡਬਲ ਏਅਰ ਬੈਗ ਦੇ ਵਿੱਚ ਆ ਜੀ।
ਠੀਕ ਹੈ ਜੀ।
ਮੈਂ ਵੀਰ ਨੂੰ ਕਹੂੰ ਇੱਕ ਵਾਰੀ ਅੰਦਰੋਂ ਗੱਡੀ ਦਿਖਾਈ ਜਾਵੇ ਜੀ।
ਦੋਸਤੋ, ਗੱਡੀ ਪੂਰੀ ਕੰਡੀਸ਼ਨ ਚੰਗੀ ਦੀ ਆ ਤੇ ਬਾਕੀ ਗੱਡੀ ਤੁਸੀਂ ਚੈੱਕ ਕਰੋ ਅੰਦਰੋਂ, ਅੰਦਰੋਂ ਵੀ ਪੂਰੀ ਘੈਂਟ ਕਾਰ ਆ, ਦੇਖ ਸਕਦੇ ਹੋ ਤੁਸੀਂ। ਤੇ ਟਾਇਰ ਟੱਪਾ ਗੱਡੀ ਨੂੰ ਬਹੁਤ ਘੈਂਟ ਆ। ਕੀ ਰੇਟ ਦੀ ਹੈ ਗੱਡੀ ਇਹ?
ਇਹ 5.5 ਲੱਖ ਦੀ NOC ਨਾਲ ਬਾਈ ਜੀ।
ਦੋਸਤੋ, 5.5 ਲੱਖ ਦੀ NOC ਦੇ ਨਾਲ, ਬਾਕੀ ਤੁਹਾਡਾ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ। ਹਾਂਜੀ, ਸਵਿਫਟ ਆ ਗਈ ਜੀ।
ਸਵਿਫਟ ਆ ਬਾਈ ਜੀ 2014 ਮਾਡਲ। ਅਲਾਏ ਵੀਲ ਲੱਗੇ ਆ ਕਾਰ ਦੇ, VDI model ਆ। ਆਲ ਓਰੀਜਨਲ ਕਾਰ ਆ ਜੀ।
ਠੀਕ ਆ ਜੀ।
ਤੇ ਕਾਰ ਦੇ ਦਾਂਗੇ ਬਾਈ ਜੀ ਆਪਾਂ NOC ਦੇ ਨਾਲ 3,80,000 ਦੀ। ਨੰਬਰ ਲਾ ਕੇ 4,05,000 ਦੀ ਜੀ।
ਠੀਕ ਆ ਜੀ। ਦੋਸਤੋ, ਗੱਡੀ ਬਹੁਤ ਚੰਗੀ ਕੰਡੀਸ਼ਨ ਦੀ ਆ, ਨਵੀਆਂ ਵਰਗੀ ਕਾਰ ਪਈ ਆ, ਜਮਾ ਸ਼ੋਰੂਮ ਕੰਡੀਸ਼ਨ ਕਹਿ ਸਕਦੇ ਆ ਤੁਸੀਂ। ਟਾਇਰ ਟੱਪਾ ਬਹੁਤ ਘੈਂਟ ਲੱਗਿਆ, ਅਲਾਏ ਬਹੁਤ ਘੈਂਟ ਲੱਗਿਆ ਤੇ ਬਾਕੀ ਕੰਡੀਸ਼ਨ ਤੁਸੀਂ ਅੰਦਰੋਂ ਚੈੱਕ ਕਰੋ ਗੱਡੀ ਦਾ ਇੰਟੀਰੀਅਰ, ਤੇ ਬਾਕੀ ਮੌਕੇ ਤੇ ਤੁਹਾਡਾ ਮਾਣ ਤਾਣ ਹੋ ਜਾਊਗਾ। ਹਾਂਜੀ ਬਾਈ ਜੀ, ਇੱਕ ਵਾਰੀ ਆਪਾਂ ਨੂੰ ਆਪਣੇ ਭਰਾਵਾਂ ਨੂੰ ਨੰਬਰ ਜ਼ਰੂਰ ਬੋਲ ਦਿਓ ਆਪਣਾ।
ਨੰਬਰ ਆ ਬਾਈ ਜੀ ਆਪਣਾ 98761 99436 98552 ਤੇ 99436।
ਤੇ ਬਾਈ ਜੀ, ਜੇ ਇਹਨਾਂ ਗੱਡੀਆਂ ਤੋਂ ਇਲਾਵਾ ਕਿਸੇ ਵੀਰ ਨੂੰ ਗੱਡੀ ਆਪਾਂ ਨੂੰ ਚਾਹੀਦੀ ਹੋਈ, ਤੁਸੀਂ ਪ੍ਰੋਵਾਈਡ ਕਰਾ ਸਕਦੇ ਹੋ?
ਹਾਂ ਬਾਈ ਜੀ, ਕਰਾ ਸਕਦੇ ਜੀ।
ਜੀ। ਤੇ ਹਰੇਕ ਟਾਈਮ ਆਪਣੇ ਕੋਲ ਕਿੰਨੀਆਂ ਗੱਡੀਆਂ ਹੁੰਦੀਆਂ?
ਆਪਣੇ ਕੋਲੇ 15 ਤੋਂ 20 ਕਾਰਾਂ ਦਾ ਸਟਾਕ ਹਾਜ਼ਰ ਹੁੰਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਦੋਸਤੋ, ਧੰਨਵਾਦ ਤੁਹਾਡਾ ਵੀਡੀਓ ਦੇਖਣ ਦਾ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਆਪਾਂ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ। ਧੰਨਵਾਦ ਬਾਈ ਜੀ ਤੁਹਾਡਾ ਵੀ, ਤੁਸੀਂ ਸਾਨੂੰ ਸਮਾਂ ਦਿੱਤਾ।
ਸਤਿ ਸ਼੍ਰੀ ਅਕਾਲ ਬਾਈ ਜੀ, ਧੰਨਵਾਦ ਜੀ।
ਮਿਲਦੇ ਹਾਂ ਕਿਤੇ। ਠੀਕ ਹੈ ਦੋਸਤੋ।